कल्चर ऑफ पंजाब, पंजाब, पंजाब -S -S टी -टी -टी पी ट्रिपल एसबी ਤੋਂ ਲੈ ਕੇ ਜਿੰਨੇ ਵੀ ਐਗਜ਼ਾਮਸ ਹੁੰਦੇ ਨੇ ਪਪਸੀ ਨੈਬ ਤਹਿਸੀਲਦਾਰ ਪੰਜਾਬ ਐਕਸਾਈਜ਼ ਇਨਸਪੈਕਟਰ ਪੰਜਾਬ ਪੁਲਿਸ ਕਨਸਟੇਬਲ ਪੰਜਾਬ ਪੁਲਿਸ ਸਬ ਇਨਸਪੈਕਟਰ ਪਟਵਾਰੀ ਪੀਐਸਐਸਬੀ ਕਲਰਕ ਕੋਆਪਰੇਟਿਵ ਬੈਂਕ ਫੂਡ ਇਨਸਪੈਕਟਰ ਏਟਡੀਪੀ ਸਟਟ ਪੀਐਸਪੀਸੀਐਲ ਆਲਸੋ ਕਵਰ 50 ਮਾਰਕਸ fromParams ਪੰਜਾਬੀ ਕੁਆਲੀਫਾਈਂਗ ਐਗਜ਼ਾਮ ਸਿਲੇਬਸ ਅਕੋਰਡਿੰਗ ਟੂ ਪੀ ट्रिपल एसਬੀ ਨਿਊ ਪੈਟਰਨ ਚੜਦਾ ਪੰਜਾਬ ਹੈ ਤੇ ਛੇਮਾ ਐਡੀਸ਼ਨ ਹੈ ਤੋ ਅੱਜ ਨਾਲ ਡਿਸਕਸ਼ਨ ਕਰਦੇ ਆ ਆਪਾਂ ਸਭ ਤੋਂ ਪਹਿਲਾਂ ਆਪਾਂ ਸਟਾਰਟ ਕਰਦੇ ਆ ਕਲਚਰ ਆਫ ਪੰਜਾਬ ਤੋਂ ਇਹ ਵੀਡੀਓ ਲੰਬੀ ਜ਼ਰੂਰ ਹੋ ਸਕਦੀ ਹੈ ਲੇਕਿਨ ਕਲਚਰ ਆਫ ਪੰਜਾਬ ਦਾ ਕੋਈ ਵੀ ਕੁਐਸਚਨ ਇਸ ਤੋਂ ਬਾਹਰ ਨਹੀਂ ਆਊਗਾ ਹਾਇਦਰ ਸ਼ੇਖ ਫੇਅਰ ਸੈਲੀਬ੍ਰੇਟ ਐਟ ਮਲੇਰਕੋਟਲਾ ਪੀਰ ਸਾਖੀ ਸਰ ਫੇਅਰ ਐਟ ਮਲੇਰਕੋਟਲਾ ਰੋਜ਼ਾ ਸ਼ਰੀਫ ਐਟ ਸਰਹੰਦ ਫਤਿਹਗੜ੍ਹ ਸਾਹਿਬ ਬਾਬਾ ਸੋਦਲਬਾਰ ਫੇਅਰ ਐਟ ਜਲੰਧਰ ਹਰੀ ਬੱਲਬ ਸੰਗੀਤ ਫੇਅਰ ਐਟ ਦੇਸ਼ਪਖਤ ਹਾਲ ਜਲੰਧਰ ਜਰਗ ਫੇਅਰ ਐਟ ਪਾਇਲ ਤਹਿਸੀਲ ਡਿਸਟ੍ਰਿਕਟ ਲੁਧਿਆਣਾ ਜਿਹਨੂੰ ਆਪਾਂ ਜਗਰਾਉਂਦਾ ਮੇਲਾ ਵੀ ਕਹਿ ਦਿੰਦੇ ਆ ਆਲਸੋ ਨੋਨ ਐਸ ਬਾਸੜੀਆ ਫੇਅਰ ਸੈਲੀਬ੍ਰੇਟ ਇਨ ਚੇਤ ਇਨ ਥਿਸ ਫੇਅਰ ਵਰਸ਼ਿਪ ਆਫ ਸ਼ੀਤਲਾ ਮਾਤਾ ਜੀ ਜਿਹਨੂੰ ਆਪਾਂ ਠੰਡੀ ਮਾਤਾ ਵੀ ਕਹਿ ਦਿੰਦੇ ਆ ਵਰਸ਼ਿਪ ਆਫ ਡੌਂਕੀ ਐਨੀਮਲ ਇਨ ਥਿਸ ਫੇਅਰ ਡਿਊਰਿੰਗ ਜਰਗ ਫੇਅਰ ਐਂਡ ਵਰਸ਼ਿਪ ਆਫ ਸ਼ੀਤਲਾ ਮਾਤਾ ਜੀ ਚੱਪੜ ਫੇਅਰ ਗੁਗਾ ਨੋਮੀ ਐਂਡ ਗੁਗਾ ਮਾੜੀ ਐਟ ਚੱਪੜ ਵਿਲੇਜ ਲੁਧਿਆਣਾ ਇਨ सेलिब्रिटी ਨਿਪਾਦੋਂ ਪਾਦੋਂ ਦੇ ਮਹੀਨੇ ਚ ਬਣਾਇਆ ਜਾਂਦਾ ਹੈ ਕਿਸਾਨ ਫੇਅਰ ਐਟ ਪੀਏਯੂ ਲੁਧਿਆਣਾ ਐਂਡ ਰੂਰਲ ਸਪੋਰਟਸ ਫੇਅਰ ਜਿਹੜਾ ਹੈ ਰੂਰਲ ਸਪੇਅਰ ਰੂਰਲ ਸਪੋਰਟਸ ਫੇਅਰ ਹੈ ਇਹ ਰਾਏਪੁਰ ਲੁਧਿਆਣਾ ਦੇ ਵਿੱਚ ਕਿਲਾ ਰਾਏਪੁਰ ਤੇ ਕਿਲਾ ਰਾਏਪੁਰ ਆਪਾਂ ਅਥੇਕ ਕੁਸਚਨ ਹੋਰ ਬਣ ਗਿਆ ਵੀ ਕਿੱਥੇ ਇਹ ਲੁਧਿਆਣੇ ਆ ਆਲਸੋ ਨੋਨ ਐਸ ਮਿਨੀ 올림픽ਸ ਆਫ ਪੰਜਾਬ ਤੇ ਇਹ ਮਿਨੀ 올림픽ਸ ਆ ਪੰਜਾਬ ਤੋਂ ਵੀ ਜਾਨਾ ਜਾਂਦਾ ਹੈ ਜਿਹੜਾ ਹੈ ਰੂਲਰ ਸਪੋਰਟਸ ਜਿਹਨੂੰ ਆਪਾਂ ਪੈੰਡੂ ਖੇਡ ਮੇਲਾ ਕਹਿੰਦੇ ਨੇ ਪੰਜਾਬੀ ਦੇ ਵਿੱਚ ਬਸੰਤ ਪੰਚਮੀ ਫੇਅਰ ਐਟ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਪਟਿਆਲਾ ਤੇ ਦੁੱਖ ਨਿਵਾਰਨ ਗੁਰਦੁਆਰਾ ਕਿੱਥੇ ਆ ਪਟਿਆਲੇ ਚ ਇਸ ਦਿਨ ਸਰਸਵਤੀ ਮਾਤਾ ਦੀ ਪੂਜਾ ਕੀਤੀ ਜਾਂਦੀ ਹੈ ਐਨੀਮਲ ਫੇਅਰ ਐਟ ਮੁਕਸਰ ਸਾਹਿਬ ਮਾਗੀ ਫੇਅਰ ਐਟ ਮੁਕਸਰ ਸਾਹਿਬ ਮੁਕਸਰ ਸਾਹਿਬ ਦੋ ਮੇਲੇ ਲੱਗਦੇ ਐਨੀਮਲ ਫੇਅਰ ਤੇ ਮਾਗੀ ਫੇਅਰ ਬਾਬਾ ਫਰੀਦ ਫੇਅਰ ਐਟ ਫਰੀਦਕੋਟ ਤੇ ਗਦਰੀ ਬਾਬਿਆਂ ਦਾ ਮੇਲਾ ਐਟ ਚਲੰਦਰ ਡਿਸਟ੍ਰਿਕਟ ਬਸਾਖੀ ਫੇਅਰ ਐਟ ਆਨੰਦਪੁਰ ਸਿਟੀ ਡਿਸਟ੍ਰਿਕਟ ਰੂਪਨਗਰ ਹੋਲਾ ਮੁਹੱਲਾ ਫੇਅਰ ਐਟ ਆਨੰਦਪੁਰ ਸਿਟੀ ਡਿਸਟ੍ਰਿਕਟ ਰੂਪਨਗਰ ਹੋਲਾ ਮੁਹੱਲਾ ਸੈਲੀਬ੍ਰੇਟ ਆਫਟਰ 1 ਡੇ ਆਫ ਹੋਲੀ ਹੋਲੀ ਤੋਂ 1 ਦਿਨ ਬਾਅਦ ਹੀ ਮਨਾਇਆ ਜਾਂਦਾ ਛਰੜ ਦਾ ਮੇਲਾ ਪਾਕਿਸਤਾਨ ਗੁਰਦੁਆਰਾ ਪਰਿਵਾਰ ਵਿਛੋੜਾ ਫੇਅਰ ਵਿਲੇਜ ਸਿਰਸਾ ਰੋਪੜ ਇਹ सिरसा ਹਰਿਆਣੇ ਵਾਲਾ सिरसा ਨਹੀਂ ਵਿਲੇਸ सिरसा ਹੈ ਜੋਗੀ ਪੀਰ ਫੇਅਰ ਬੋਖਰੀ ਬਟਿੰਡਾ ਪੀਰ ਬਨੋਈ ਫੇਅਰ ਸੁਨਾਮ ਸੰਗਰੂਰ ਚੇਤਮੰਥ ਮੈਮਰੀ ਖਵਾਜਾ ਮਨਮੂਦ ਬਨੋਈ ਰਜਨੀ ਦੇਵੀ ਟੈਂਪਲ ਫੇਅਰ ਹੁਸ਼ਿਆਰਪੁਰ ਚ ਰੋਸ਼ਨੀ ਫੇਅਰ ਐਟ ਜਗਰਾਉ ਇਹ ਰੋਸ਼ਨੀ ਦਾ ਮੇਲਾ ਹੈ ਨਾ ਇਹ ਜਗਰਾਉ ਹੈ ਉਹ ਦੂਸਰਾ ਮੇਲਾ ਸੀ ਅਚਲ ਮੇਲਾ ਅਚਲ ਪਿੰਡ ਬਟਾਲਾ ਦੇ ਵਿੱਚ ਹੈ ਠੀਕ ਹੈ ਜੀ ਇਥੋਂ ਤੱਕ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤੇ ਲਾਈਕ ਤੇ ਸ਼ੇਅਰ ਤੇ ਸਬਸਕ੍ਰਾਈਬ ਜਰੂਰ ਕਰ ਦਿਓ ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਿਰਫ 1.1 ਕੀਤਾ ਤੇ ਅੱਗੇ ਆਪਾਂ ਨੈਕਸਟ ਵੀਡੀਓ ਚ 1.2 ਕਰਾਂਗੇ ਧੰਨਵਾਦ ਜੀ